ਦੋ ਸੌ ਕਿਲੋ ਦੀ ਮਟਿਆਰ ਲੁੱਟ ਕੇ ਲੈ ਗਈ ਸਾਰਾ ਬਾਜ਼ਾਰ, ਪਹਿਲੇ ਨੂੰ ਛੱਡ ਕੇ ਦੂਜੇ ਨੂੰ ਛੱਡ ਕੇ ਤੀਜੇ ਨਾਲ ਹੋ ਗਈ ਫਰਾਰ। ਸੋਸ਼ਲ ਮੀਡੀਆ ਤੇ ਮੱਚ ਗਈ ਹਾਹਾਕਾਰ, ਪੱਤਰਕਾਰ ਵੀ ਇੰਟਰਵਿਊ ਲੈਣ ਲਈ ਹੋ ਗਿਆ ਤਿਆਰ। ਮੁੰਡੇ ਵੀ ਖੜੇ ਆ ਜਿਨ੍ਹਾਂ ਨਾਲ ਹੋਇਆ ਧੱਕਾ, ਬੰਨ ਕੇ ਰੁਮਾਲ। ਆਜੋ ਤੁਹਾਨੂੰ ਦੱਸਦੇ ਆ ਮੁੰਡਿਓ ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਲਓ ਜਿਹੜਾ ਇਹ ਆਪਣੇ ਨਾਲ ਖੜੇ ਆ ਮੁੰਡੇ, ਇਹ ਬਹੁਤ ਦੁਖੀ ਆ। ਕਹਿੰਦੇ ਹੁੰਦੇ ਜਦੋਂ ਆਪਾਂ ਪਿਆਰ ਕਿਸੇ ਨਾਲ ਕਰ ਲੈਂਦੇ ਹਾਂ, ਪਹਿਲਾਂ ਵੇਖ ਲਿਆ ਕਰੋ ਵੀ ਪਿਆਰ ਆਪਾਂ ਕਿਹਦੇ ਨਾਲ ਕਰ ਰਹੇ ਹਾਂ, ਕਿਹਦੇ ਨਾਲ ਆਪਾਂ ਵਿਆਹ ਕਰਵਾ ਰਹੇ ਹਾਂ, ਕਿਹਦੇ ਨਾਲ, ਉਹ ਕੌਣ ਆ ਕੌਣ ਨਹੀਂ ਹੈਗੀ। ਸਾਰਾ ਕੁਝ ਆਪਾਂ ਗੱਲ ਕਰਾਂਗੇ ਬਾਈ ਨਾਲ ਕੀ ਹੋਇਆ ਸਾਰਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਗੱਲ ਹੋਈ ਹੈ ਸਾਰੀ?
ਗੱਲ ਹੋਈ ਬਾਈ, ਮੇਰਾ ਵਿਆਹ ਹੋਇਆ ਸੀਗਾ ਤੇ ਉਹ ਮੁੜ ਕੇ ਮੇਰੇ ਨਾਲ ਪਹਿਲਾਂ ਤਾਂ ਰਹੀ ਆ ਸਾਲ ਕੁ ਡੇਢ ਸਾਲ ਵਧੀਆ।
ਹੂੰ ਹੂੰ
ਉਦੋਂ ਮੁੜ ਕੇ ਥੋੜ੍ਹਾ ਥੋੜ੍ਹਾ ਵਿਗੜਨ ਜੇ ਲੱਗ ਗਈ, ਬਾਹਰ ਜਾਣ ਲੱਗ ਗਈ, ਇੰਸਟਾ 'ਤੇ ਵੱਧ ਵੀਡੀਓ ਕਰਨ ਲੱਗ ਗਈ।
ਹੂੰ
ਮੈਂ ਰੋਕਦਾ ਸੀਗਾ ਵੀ ਯਾਰ ਵੀ ਆਪਣੇ ਵੀ ਆਪਾਂ ਪਰਿਵਾਰ ਵਾਲੇ ਬੰਦੇ ਆ, ਇੱਜ਼ਤ ਵਾਲੇ, ਵੀ ਇਹ ਚੀਜ਼ਾਂ ਚੰਗੀਆਂ ਨਹੀਂ ਆ, ਤੇ ਪਰ ਉਹ ਰੁਕਦੀ ਨਹੀਂ ਸੀਗੀ।
ਹੂੰ ਕਿੰਨੇ ਫਾਲੋਅਰ ਸੀ ਬਾਈ ਉਹਦੇ?
ਉਹਦੇ ਲੱਖ ਤੋਂ ਉੱਤੇ ਸੀ ਯਾਰ ਬਈ।
ਲੱਖ ਤੋਂ ਉੱਤੇ ਸੀ। ਕਿਤੇ ਉਹ ਗੱਲ ਤਾਂ ਨਹੀਂ ਫਾਲੋਅਰਾਂ ਕਰਕੇ ਵਿਆਹ ਕਰਵਾਇਆ ਹੋਵੇ?
ਹਾਂ, ਨਹੀਂ ਨਹੀਂ, ਉਦੋਂ ਮੈਨੂੰ ਬਈ ਮੈਨੂੰ ਪਤਾ ਨਹੀਂ ਇਹ ਚੀਜ਼ਾਂ ਦਾ, ਇੰਸਟਾ ਉੰਸਟਾ 'ਤੇ ਐਵੇਂ ਫੋਲੋ ਫੋਲੋਅਰ ਨਹੀਂ, ਆਪਾਂ ਤਾਂ ਬਸ ਊਂ ਦਿਲ ਨੂੰ ਲੱਗੀ ਆ ਤੇ ਵੀ ਤਾਂ ਕਰਕੇ ਆ, ਤੇ ਫੋਲੋ ਫੋਲੋਅਰ ਦਾ ਨਹੀਂ ਮੈਂ ਆਪਾਂ ਨੂੰ ਕੋਈ ਨਾ ਮਤਲਬ ਸੀਗਾ।
ਹੂੰ ਦਸ ਕੇ ਸੀ ਬਈ। ਹੂੰ ਹੂੰ
ਮੈਂ ਤਾਂ ਸਗੋਂ ਦੀ ਰੋਕਦਾ ਹੁੰਦਾ ਸੀ ਵੀ ਤੂੰ ਰਹਿਣ ਦੇ, ਇਹ ਕੰਮ ਨਾ ਕਰਨਾ ਵੀਡੀਓ ਪਾ, ਪਰ ਉਹ ਰੁਕਦੀ ਨਹੀਂ ਸੀਗੀ।
ਹੂੰ ਹੂੰ
ਤੇ ਫਿਰ ਬਹਾਨੇ ਬੁਹਾਨੇ ਮਾਰ ਕੇ ਕਿਤੇ ਇੱਧਰ ਲੰਘ ਗਈ, ਕਿਤੇ ਇੱਧਰ ਲੰਘ ਗਈ ਆ, ਜਿਵੇਂ ਅਵਾਰਾ ਪਸ਼ੂ ਨਹੀਂ ਫਿਰਦੇ ਹੁੰਦੇ।
ਹੂੰ ਹੂੰ
ਮੁੜ ਕੇ ਸਾਲ ਬਾਅਦ ਤਾਂ ਐਂ ਹੋਣ ਲੱਗ ਗਈ ਸਰ।
ਅੱਛਾ, ਤੁਸੀਂ ਦੇਖ ਲਓ ਦੋਸਤੋ, ਮੁੰਡੇ ਨੇ ਵਿਆਹ ਕਰਵਾਇਆ ਸੀਗਾ, instagram ਤੇ ਕੁੜੀ ਅ, ਵੀ ਰੀਲਾਂ ਪਾਉਂਦੀ ਸੀ।
ਹਾਂ, ਰੀਲਾਂ ਪਾਉਂਦੀ।
ਅੱਛਾ, ਰੀਲਾਂ ਪਾਉਂਦੀ ਸੀ, ਅ, ਉਹਨੂੰ ਤੂੰ ਰੋਕਦਾ ਹੁੰਦਾ ਸੀ ਵੀ ਰੀਲਾਂ ਨਾ ਪਾ?
ਹਾਂ, ਮੈਂ ਰੋਕਦਾ ਸੀਗਾ, ਮੇਰਾ ਡੈਡੀ ਵੀ ਰੋਕਦਾ ਸੀ, ਮੈਂ ਵੀ ਰੋਕਦਾ ਸੀਗਾ।
ਡੈਡੀ ਕੀ ਕਹਿੰਦਾ ਸੀ ਤੇਰਾ?
ਡੈਡੀ ਕਹਿੰਦਾ ਸੀ ਵੀ ਆਹ ਕੀ ਕੰਜਰ ਕਿੱਤਾ ਬੰਨਿਆ ਇਹਨਾਂ ਨੇ, ਵੀ ਆਪਾਂ ਤਾਂ ਇੱਜ਼ਤ ਵਾਲੇ ਬੰਦਿਆਂ ਨੂੰ ਕਿ ਵੀ ਆਪਦਾ ਰੋਟੀ ਟੋਕਾ ਵੱਲ ਧਿਆਨ ਦਿਆ ਕਰ, ਵੀ ਆਹ ਕੰਜਰ ਕਿੱਤੇ ਵੱਲ ਆਪਾਂ ਨਹੀਂ ਚੰਗੇ ਲੱਗਦੇ।
ਹੂੰ ਲੋਕ ਵੀ ਤਾਨੇ ਮਾਰਦੇ ਹੋਣਗੇ।
ਤੇ ਪਰ ਉਹ ਹਟੀ ਨਹੀਂ। ਲੋਕ ਬਥੇਰੇ ਮਾਰਦੇ ਵੀ ਵੇਖ ਕੇ ਹੱਸਦੇ ਸੀਗੇ, ਅਗਲਾ ਕਹਿੰਦਾ ਉਹ ਜਾਂਦੇ ਆ ਟਿਕਟੋਕਰ ਆ ਜਿਹੜੇ instagram ਵਾਲੇ ਵੱਡੇ ਸਟਾਰ।
ਹੂੰ ਅੱਛਾ, ਇਹ ਕੌਣ ਆ ਫਿਰ?
ਇਹ ਤਾਂ ਮੈਂ ਵੇਖ ਇਹਦੇ ਨਾਲ ਵਿਆਹ ਦੂਜੀ ਵਾਰ ਭੱਜ ਗਈ ਸੀ ਬਾਈ ਮੈਥੋਂ ਬਾਅਦ ਇਹ।
ਅੱਛਾ, ਇਹਦੇ ਨਾਲ ਭੱਜ ਗਈ ਸੀ।
ਹਾਂ।
ਕੀ ਨਾਂ ਤੇਰਾ ਬਾਈ?
ਮੇਰਾ ਨਾਂ ਆਕਾਸ਼ਦੀਪ ਬਈ।
ਅੱਛਾ, ਤੇਰੇ ਨਾਲ ਪਹਿਲਾਂ ਜਿਹੜੀ ਪਹਿਲਾਂ ਇਹਦਾ ਵਿਆਹ ਹੋਇਆ ਜਿਹੜੀ ਕੁੜੀ ਨਾਲ, ਅੱਛਾ ਉਹ ਫਿਰ ਤੇਰੇ ਨਾਲ ਭੱਜ ਗਈ?
ਹਾਂਜੀ ਬਈ, ਮੇਰੇ ਨਾਲ ਭੱਜ ਗਈ।
ਤੂੰ ਭੱਜ ਕੇ ਵਿਆਹ ਕਰਵਾਇਆ?
ਹਾਂ ਬਈ, ਭੱਜ ਕੇ ਕਰਵਾਇਆ ਸੀ ਅਸੀਂ ਵਿਆਹ ਯਾਰ ਦੋਵਾਂ ਨੇ।
ਹੂੰ
ਪਹਿਲਾਂ ਯਾਰ ਨੱਕ ਲੈਂਦੇ ਆ ਇਹਦੇ ਨਾਲ ਸੀ ਗੱਲ ਗੁੱਲ ਉਹਦੀ, ਮੈਨੂੰ ਤਾਂ ਵਿਆਹ ਹੀ ਸੀ ਮੰਨ ਕੇ ਵੀ ਯਾਰ, ਕਿਹੜਾ ਮਰਜ਼ੀ ਮੰਨ ਲਾ ਯਾਰ।
ਹੂੰ ਹੂੰ ਗੱਲ ਸੀ ਇਹਦੇ ਨਾਲ ਕਿ ਵਿਆਹ ਸੀ ਇਹਦੇ ਨਾਲ?
ਮੈਨੂੰ ਵੀ ਨਹੀਂ ਪਤਾ ਸੀ ਯਾਰ, ਦੋਵੇਂ ਪਾਸੇ ਮੂੰਹ ਮਾਰਦੀ ਸੀ ਬਈ ਉਹ ਯਾਰ। ਮੈਂ ਤਾਂ ਇਹੋ ਜਿਹਾ ਸੋਚਿਆ ਨਹੀਂ ਸੀ ਮੈਂ ਕਿਤੇ ਯਾਰ ਮੇਰੇ ਦੀ ਟਿਕੀ ਹੋਊਗੀ।
ਬਾਈ ਮੈਂ ਤੈਨੂੰ ਗੱਲ ਦੱਸਦਾ, ਸਾਡੇ ਘਰੇ ਫੋਟੋ ਫਾਟੋ ਲਵਾਉਣ ਆਉਂਦਾ ਸੀ, ਮੈਂ ਤਾਂ ਇਹਦਾ ਫੈਨ ਆ, ਮੈਂ ਤਾਂ ਫੈਨ ਆ, ਮੈਨੂੰ ਕੀ ਪਤਾ।
ਅੱਛਾ, ਇਹ ਆਉਂਦਾ ਸੀ।
ਹਾਂ, ਤੇ ਮੁੜ ਕੇ ਜਦੋਂ ਫੈਨ ਫੈਨ ਬਣ ਕੇ ਉਦੋਂ ਮੁੜ ਕੇ ਤਿੰਨ ਦਿਨ ਘਰੋਂ ਨਿਕਲ ਜਾਂਦੀ ਸੀ ਵੀ ਮੈਂ ਵੀਡੀਓ ਸ਼ੂਟ ਕਰਨੀਆਂ, ਮੈਥੋਂ ਉਹ ਡਾਇਰੈਕਟਰ ਨੇ ਸੱਦਿਆ ਮੈਨੂੰ, ਉਹਨੇ ਸੱਦਿਆ ਮੈਨੂੰ, ਉਹਨੇ ਸੱਦਿਆ।
ਹੂੰ ਹੂੰ ਹੂੰ
ਜਦੋਂ ਮੈਂ ਜਮਾਂ ਹੀ ਬਸ ਰੱਸਾ ਐ ਕਾਸਤਾ ਵੀ ਮੈਂ ਜਾਣ ਹੀ ਨਹੀਂ ਦੇਣੀ, ਫਿਰ ਭੱਜ ਗਈ ਇਹਦੇ ਨਾਲ।
ਹੂੰ ਕੀ ਇਹਦੇ ਇਹਦੇ ਨਾਲ ਭੱਜ ਗਈ?
ਹਾਂ।
ਭੱਜ ਕੇ ਜਾਂਦੀ ਸੀ ਉਹ। ਅੱਛਾ, ਤੈਨੂੰ ਦੱਸ ਕੇ ਜਾਂਦੀ ਸੀ ਵੀ ਮੈਂ ਕਿੱਥੇ ਜਾਂਦੀ?
ਬਾਈ ਮੈਨੂੰ ਕੁਛ ਮੈਨੂੰ ਐਂ ਕਹਿੰਦੀ ਹੁੰਦੀ ਸੀ ਵੀ ਚੰਡੀਗੜ੍ਹ ਮੇਰੀ ਸ਼ੂਟਿੰਗ ਆ, ਤੇ ਮੁੜ ਕੇ ਇਹਦੇ ਕੋਲੇ ਜਾਂਦੀ ਸੀ ਉਹ।
ਹੂੰ ਅੱਛਾ, ਤੇਰੇ ਕੋਲ ਆਉਂਦੀ ਸੀ?
ਹਾਂਜੀ ਬਈ, ਮੇਰੇ ਕੋਲ ਹੀ ਹੁੰਦੀ।
ਕਿੱਥੇ ਰਹਿੰਦੇ ਸੀ ਦੋਨੋਂ?
ਅਸੀਂ ਬਈ ਸਤਾਰਾਂ ਸੈਂਟਰ ਰਹਿੰਦੇ ਚੰਡੀਗੜ੍ਹ।
ਅੱਛਾ, ਦੋਵੇਂ ਜਣੇ ਸਤਾਰਾਂ ਸੈਕਟਰ ਦੇ ਵਿੱਚ ਰਹਿੰਦੇ ਸੀਗੇ। ਅੱਛਾ, ਕਿੱਥੇ ਰਹਿੰਦੇ ਸੀ? ਫਲੈਟ ਫਲੂਟ?
ਫਲੈਟ ਲੈਤਾ ਸੀ ਬਈ ਆਪਦਾ ਸਾਡਾ।
ਹੂੰ ਉੱਥੇ ਕਿੰਨੇ ਦਿਨ ਰਹਿੰਦੇ ਸੀ ਤੇਰੇ ਕੋਲ?
ਉੱਥੇ ਮੇਰੇ ਕੋਲ ਬਈ ਦਸ ਦਿਨ ਵੀ ਰਹਿੰਦੀ ਸੀ, ਵੀਹ ਦਿਨ ਵੀ।
ਉੱਥੇ ਕ- ਕਹਿੰਦੀ ਹੁੰਦੀ ਸੀ, ਕਹਿੰਦੀ ਵੀ ਤੇ ਵੀ ਇਹ ਜਿਹੜਾ ਇਹਦੇ ਘਰ ਵਾਲਾ ਵੀ ਨਸ਼ੇ ਕਰਦਾ, ਮੈਨੂੰ ਕੁੱਟਦਾ ਮਾਰਦਾ, ਇਦਾਂ ਕਹਿੰਦੀ ਸੀ ਤੈਨੂੰ?
ਹਾਂਜੀ, ਮੈਨੂੰ ਕਹਿੰਦਾ ਕਰੇ ਚਿੱਟਾ ਲਾਉਂਦਾ, ਦਾਰੂ ਪੀਂਦਾ, ਵਾਹਵਾ ਕੁਝ ਦੱਸਿਆ ਸੀ ਬਈ ਉਹਨੇ ਮੈਨੂੰ।
ਹੂੰ ਹੂੰ ਫਸੀ ਹੋਈ ਹੈ।
ਕਹਿੰਦੀ ਮੈਂ ਤਾਂ ਫਸੀ ਵੀ ਆ ਕਹਿੰਦੀ। ਹਾਂ, ਤੇ ਉਹ ਮੈਂ ਕਿਹਾ ਚੱਲ ਤੂੰ ਕੋਈ ਨਹੀਂ, ਮੈਂ ਕਿਹਾ ਮੈਨੂੰ ਧੋਖਾ ਤਾਂ ਨਹੀਂ ਦਿੰਦੀ?
ਹੂੰ
ਕਹਿੰਦੀ ਨਹੀਂ ਦਿੰਦੀ ਬਈ।
ਹੂੰ ਫਿਰ ਤੂੰ ਵਿਆਹ ਕਰਵਾ ਲਿਆ?
ਮੇਰੇ ਨਾਲ ਵਾਹਵਾ ਗੱਲਾਂ ਕਰੀ ਗਏ। ਫਿਰ ਮੈਂ ਵਿਆਹ ਕਰਵਾ ਲਿਆ ਬਈ।
ਹੂੰ ਕਹਿੰਦਾ ਉਹ ਤੇਰੇ ਤੇ ਇਲਜ਼ਾਮ ਲਾਉਂਦੀ ਆ ਵੀ ਤੂੰ ਚਿੱਟਾ ਲਾਉਂਦਾ ਸੀ, ਤੂੰ ਦਾਰੂ ਪੀਂਦਾ ਸੀ, ਤੂੰ ਨਸ਼ੇ ਕਰਦਾ ਸੀ, ਹੁਣ ਕੁੱਟਦਾ ਮਾਰਦਾ ਸੀ। ਅੱਛਾ ਬਾਈ, ਫੇਰ?
ਬਈ ਮੈਂ ਕੁਛ ਨਹੀਂ ਸੀ ਕਰਦਾ, ਨਾ ਕੋਈ ਕਰਦਾ, ਸਗੋਂ ਦੀ ਮੈਨੂੰ ਕੁੱਟਦੀ ਸੀ। ਡੇਢ ਸੌ ਕਿੱਲੋ ਦੀ ਤਾਪ ਸੀਗੀ, ਮੈਂ ਕਿੱਥੋਂ ਕੁੱਟ ਦੂੰਗਾ ਉਹਨੂੰ ਹੈਂ।
ਹੂੰ
ਮੈਂ ਤਾਂ ਪਹਿਲਾਂ ਤਾਂ ਵਿਆਹ ਕਰਾ ਕੇ ਪਛਤਾਉਂਦਾ ਸੀਗਾ, ਘਰਦਿਆਂ ਨੇ ਵੀ ਵੇਖਿਆ ਵੀ ਆਹ ਕੀ ਟਰੱਕ ਜਿਹਾ ਲਿਆਂਦਾ, ਤੇ ਮੁੜ ਕੇ ਚੱਲ ਮੈਂ ਨਸ਼ਾ ਪੱਤਾ ਕਰਦਾ ਸੀ ਤੇ ਇਹਨੂੰ ਕਾਹਤੋਂ ਛੱਡ ਕੇ ਭੱਜ ਗਈ ਫਿਰ ਉਹ ਤੀਜੇ ਥਾਂ ਉੱਠ ਗਈ ਉਹ ਨਾ ਉਦੋਂ ਗਾਂਹ।
ਹੂੰ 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 ਤੀਜੇ ਤੀਜੇ ਥਾਂ ਹੈ।
ਹਾਂ, ਕਿਉਂਕਿ ਜੇ ਮੈਂ ਨਸ਼ਾ ਪੱਤਾ ਕਰਦਾ ਹੁੰਦਾ ਬਾਈ ਤੈਨੂੰ ਫਿਰ ਮੈਂ
ਹੂੰ ਨਾਲੇ ਕਹਿੰਦੇ ਬਈ ਉਹ ਤੁਹਾਡੀ ਛੱਤ ਵੀ ਡਿੱਗ ਪਈ ਸੀ, ਕਹਿੰਦੇ ਰੀਲ ਪਾਈ ਤੁਸੀਂ।
ਨਹੀਂ, ਉਹ ਸਾਡੀ ਕੋਈ ਛੱਤ ਨਹੀਂ ਸੀ, ਉਹ ਕਿਸੇ ਹੋਰ ਦੀ ਰੀਲ ਪਲਾ ਕੇ ਇਹਨੇ ਤੇ ਬਣਾ ਕੇ ਭੇਜਤੀ।
ਅੱਛਾ, ਕਿਸੇ ਹੋਰ ਦੀ ਛੱਤ ਸੀ ਉਹ?
ਹਾਂ, ਉਹ ਸਾਡੀ ਕੋਈ ਛੱਤ ਨਹੀਂ ਸੀਗੀ।
ਫੇਰ ਬਾਈ? ਨਾਲੇ ਤਾਂ ਤੁਸੀਂ ਇੱਕ ਵੀਡੀਓ ਦੇ ਵਿੱਚ ਕਹੀ ਜਾਂਦੇ ਹੋ ਵੀ ਮੈਂ ਵੀ ਸਾਡੀ ਛੱਤ ਡਿੱਗ ਪਈ, ਅਸੀਂ ਗਰੀਬ ਬੰਦੇ ਆਂ ਜੀ, ਸਾਨੂੰ ਪੈਸੇ ਕਰੋ, ਸਾਡਾ ਆਹ ਫਲਾਨਾ ਮਕਾਨਾ।
ਮੈਨੂੰ ਮੈਨੂੰ ਤਾਂ ਬਾਈ ਉਹਨੇ ਕੁੱਟ ਕੇ ਕੁੱਟ ਕੇ ਧਮਕਾ ਕੇ ਵੀ ਨਹੀਂ ਮੈਂ ਛੱਡ ਕੇ ਉੱਠ ਜੂੰਗੀ, ਨਹੀਂ ਮੈਂ ਉੱਥੇ ਮੁੰਡੇ ਸੱਦ ਕੇ ਤੇਰੇ ਲੱਤਾਂ ਬਾਹਾਂ ਤੜਾ ਦੂੰਗੀ, ਵੀ ਕੇਰਾਂ ਉਹ ਕਰ ਵੀ ਮੇਰੇ ਮਗਰ ਬੋਲ।
ਕਰ ਜਾ। ਹੂੰ ਵੀ ਮੈਂ ਪੈਸੇ ਆ ਜਾਣਗੇ।
ਹਾਂ, ਵੀ ਮੇਰੇ ਮਗਰ ਬੋਲ, ਮੈਨੂੰ ਪੈਸੇ ਆ ਜਾਣਗੇ ਚਾਰ।
ਅੱਛਾ, ਉਹ ਪੈਸੇ ਫਿਰ ਕਰਤੇ ਲੋਕਾਂ ਨੇ?
ਬਈ ਉਹ ਉਹਨੂੰ ਪਤਾ, ਉਹਨੇ ਦਿੱਤਾ ਸਾਰਾ ਕੁਛ, ਮੈਨੂੰ ਕੋਈ ਪਤਾ ਨਹੀਂ ਉਹਦਾ ਚੀਜ਼ ਦਾ। ਪੈਸਾ ਬਹੁਤ, ਪੈਸੇ ਬਹੁਤ ਆਏ ਹੋਣਗੇ।
ਨਾਲੇ ਕਹੀ ਹੈ ਪੈਸੇ ਬਹੁਤ ਆਏ ਆ।
ਹਾਂ, ਤਾਂ ਇਹਨੂੰ
ਪੈਸੇ ਤਾਂ ਬਈ ਹੁਣ ਵੀ ਖਾਈ ਜਾਂਦੀ ਆ ਉਹ,
ਹਾਂ
ਬਾਕੀ ਇਹਨੂੰ ਪਤਾ ਹੋਊ।
ਕਿਹੜੀ ਹੁਣ ਮੁੰਡੇ ਨਾਲ ਭੱਜੀ ਆ, ਕਿਹੜੇ ਨਾਲ ਉਹ, ਹੁਣ ਵੀ ਵੀਡੀਓ ਬਣਾ ਬਣਾ ਪਾਈ ਜਾਂਦੀ ਆ ਬਈ ਉਹਦਾ ਯਾਰ।
ਹਾਂ ਅੱਛਾ, ਤੇਰੇ ਨਾਲ ਫਿਰ ਉਹ ਤੇ ਜਦੋਂ ਇਹਦੇ ਕੋਲੋਂ ਤੇਰੇ ਨਾਲ ਭੱਜ ਕੇ ਗਈ ਆ, ਉਹ ਤੇਰੇ ਨਾਲ ਰਹਿਣ ਲੱਗ ਗਈ, ਤੂੰ ਐਕਸ਼ਨ ਨਹੀਂ ਲਿਆ ਕੋਈ?
ਬਈ ਮੈਂ ਐਕਸ਼ਨ ਕੀ ਲੈਣਾ ਸੀਗਾ, ਮੁੜ ਕੇ ਜਦੋਂ ਪਤਾ ਲੱਗਿਆ ਵੀ ਇਹਦੇ ਨਾਲ ਵਿਆਹ ਕਰਾਈ ਬੈਠੀ ਹੈ, ਮੈਂ ਕੋਰਟ 'ਚ ਵੀ ਕੇਸ ਕੀਤਾ, ਮੁੜ ਕੇ ਕੋਈ ਗੱਲ ਹੀ ਨਹੀਂ ਬਈ ਸੁਣਦਾ ਸੁਣਦਾ ਬਈ ਮੈਨੂੰ ਕੋਈ ਉਹ ਨਹੀਂ।
ਹੂੰ ਹਾਂ ਅੱਛਾ, ਫਿਰ ਤੇਰੇ ਨਾਲ ਭੱਜ ਗਈ, ਫਿਰ ਤੂੰ ਰੱਖੀ ਘਰੇ?
ਹਾਂ ਬਈ, ਹਾਂ ਬਈ ਰੱਖੀ ਦਾ ਮੈਂ ਉਹਦਾ ਵੀ ਕੰਮ ਹੀ ਇਹ ਯਾਰ, ਕਿਤੇ ਕਿਤੇ ਉਹਦੇ ਨਾਲ ਜਾ ਵੜੀ।
ਤੇਰੀ ਛੱਤ ਡਿੱਗ ਤੀ ਮੇਰੀ ਟੱਟੀ।
ਇਹ ਆਹੋ ਮੈਂ ਤੈਨੂੰ ਦੱਸਦਾ ਯਾਰ, ਇੰਨਾ ਹੁਣ ਇਹਦਾ ਘਰ ਸਿੱਟਿਆ ਹੀ ਉਹ ਸਾਡੇ ਭੈਣ ਚੋਦ ਦਾ ਲੈਟਰਿੰਗ ਢਾਈ, ਨਾਲੇ ਪੱਥਰ ਸਿੱਟਿਆ ਹੀ, ਬਾਹਲਾ ਕੁਛ ਕਰਕੇ ਆਈ ਆ ਬਈ ਯਾਰ।
ਹਾਂ ਹਾਂ ਲੈਟਰਿਨ ਪੱਥਰ ਕਿਵੇਂ?
ਲੈਟਰਿੰਗ ਬਹਿੰਦੀ ਸੀ, ਕਹਿੰਦੀ ਮੈਨੂੰ ਇਹ 'ਚ ਬਹਿਣਾ ਨਹੀਂ ਆਉਂਦਾ, ਨਾਲੇ ਤਾਂ ਉਹਦੀ ਲੱਤ ਫਸਾਲੀ ਸੀ ਉਹਦੇ 'ਚ ਬਈ ਯਾਰ।
ਹਾਂ ਲੱਤ ਬਦਲ।
ਹੋਰ ਮੋਟੀ ਊਂ ਬਾਹਲੀ ਸੀ, ਦਸ ਜਣਾਂ ਨੇ ਕੱਢੀ ਮੁੜ ਕੇ ਬਈ ਯਾਰ, ਪੱਥਰ ਪੁੱਥਰ ਸਿੱਟਤਾ ਉਹਨੇ, ਤੇਰਾ ਕੰਮ ਵਧਾ ਕੇ ਆਈ ਆ।
ਹਾਂ
ਕਦੋਂ ਦੀ ਸਾਡੇ ਘਰੇ ਆਈ ਸੀ ਬਈ ਉਹ।
ਇਹ ਕੌਣ ਆ?
ਇਹ ਬਈ ਮੇਰਾ ਡੈਡੀ ਆ ਯਾਰ।
ਡੈਡੀ ਆ ਕਿ ਚਾਚਾ?
ਚਾਚਾ ਹੀ ਮੰਨ ਲਾ ਯਾਰ ਕਿਹੜਾ।
ਤੂੰ ਡੈਡੀ ਕਹਿੰਦਾ ਇਹਨੂੰ?
ਹਾਂ ਬਈ ਡੈਡੀ ਕਹਿੰਦਾ।
ਅੱਛਾ, ਚਾਚਾ ਤੂੰ ਇਹਦਾ ਬਈ?
ਹਾਂਜੀ,
ਕੀ ਗੱਲ ਹੋਈ ਆ ਬਈ?
ਬੁਰਾ ਹਾਲ ਹੀ ਹੋਇਆ ਜੀ।
ਬੁਰਾ ਹਾਲ ਹੋ ਗਿਆ ਜਦੋਂ ਇਹ ਵਿਆਹ ਕੇ ਲਿਆਏ, ਕਹਿੰਦੇ ਤੁਸੀਂ ਬਹੁਤ ਕਿਹਾ ਸੀਗਾ ਵੀ ਆਹ ਕਿੱਧਰੋਂ ਕੀ ਲੈ ਆਂਦੀ ਤੂੰ,
ਕਿਹਾ ਤਾਂ ਸੀਗਾ ਜੀ, ਮੋਟੀ ਬਾਹਲੀ ਆ।
ਮੰਨਿਆ ਨਹੀਂ।
ਕਿਹਾ ਸੀ ਇਹਨੂੰ?
ਆਖੇ ਨਹੀਂ ਲੱਗਿਆ।
ਹਾਂ, ਕਿਹਾ ਸੀ, ਆਖੇ ਨਹੀਂ ਲੱਗਿਆ ਜੀ। ਹਾਂ, ਭੈਣ ਚੋਦ ਦਾ ਪੱਕਾ ਉਹੀ ਗੱਲ ਹੋ ਗਈ ਹੁਣ।
ਇਹਦਾ ਯਾਰ ਬਈ ਯਾਰ ਪੱਧਰ ਆ, ਇਹਨੂੰ ਯਾਰ ਇੰਨਾ ਪਤਾ ਨਹੀਂ ਇਹਦਾ ਯਾਰ।
ਤੁਸੀਂ ਦੇਖੋ ਹੈਂ ਪੱਧਰ ਆ ਇਹ।
ਹਾਂ,
ਅੱਛਾ ਬਈ, ਕ- ਕਹਿੰਦੇ ਇਹ ਇਹ ਤੁਹਾਡੀ ਛੱਤ ਡਿੱਗ ਗਈ, ਇਹਨਾਂ ਦੀ ਟੱਟੀ ਡਿੱਗ ਗਈ। ਅੱਛਾ, ਅੱਗੇ ਅੱਗੇ ਜਿਹਦੇ ਨਾਲ ਭੱਜ ਗਈ ਹੁਣ ਉਹਨਾਂ ਦਾ ਕੀ ਡਿੱਗੂਗੀ ਉਹ?
ਹੁਣ ਉਹਨਾਂ ਦਾ ਕੀ ਪਤਾ ਕੀ ਕੀ ਸੱਟੋਗੇ,
ਉਹਨਾਂ ਦਾ ਤਾਂ ਬਈ ਮੈਨੂੰ ਐ ਨੀ ਪਤਾ, ਸਾਰਾ ਬਾਲਟੀਆਂ ਵੀ ਤੋੜਿਆ ਹੋਇਆ, ਸਾਰਾ ਕੁਝ ਹੀ ਕਰ ਦੂਦਾ ਯਾਰ ਉਹਦਾ।
ਦੀਵਾ ਗੋਲੀ ਨਾ ਕਰਦੇ ਉਹਨਾਂ ਦਾ ਕਿਤੇ।
ਹੂੰ।
ਜਿਹੜੀਆਂ ਉਹ ਜਿਹੀਆਂ ਕੁੜੀਆਂ ਹੁੰਦੀਆਂ ਨਾ, ਪਹਿਲਾਂ ਇਹਦੇ ਨਾਲ ਕਰਾਇਆ, ਫਿਰ ਇਹਦੇ ਨਾਲ ਵੀ ਅੱਗੋਂ ਆਈ ਸੀ ਕਿਸੇ ਕੋਲ ਭੱਜ ਕੇ, ਫਿਰ ਇਹਦੇ ਨਾਲ ਕਰਾ ਲਿਆ, ਇਹ ਵੀ ਭੱਜ ਕੇ, ਫਿਰ ਅੱਗੇ ਗਈ ਆ ਹੁਣ ਕਿਸੇ ਕੋਲ ਮੁੰਡੇ ਕੋਲ। ਹੁਣ ਇਹਨਾਂ ਦਾ ਕੰਮ ਪਤਾ ਕੀ ਆ? ਕੰਮ ਬਸ ਇਹੀ ਆ ਵੀ ਪੈਸਾ ਖਾਓ, ਪੈਸਾ ਕਮਾਓ, ਆਹੀ ਕੰਮ ਆ ਇਹਨਾਂ ਦਾ ਬਸ। ਅੱਛਾ ਬਈ, ਅਹ, ਜਿਹੜਾ ਤੂੰ ਆ, ਠੀਕ ਆ, ਵੀ ਉਹਦੇ ਨਾਲ ਵਿਆਹ ਕਰਵਾ ਲਿਆ, ਰੀਲਾਂ ਪਾਉਂਦੇ ਸੀ, ਕਿੰਨੇ ਰੁਪਏ ਲੈਂਦੇ ਸੀ?
ਬਈ ਪੈਸੇ ਤਾਂ ਉਹ ਬਹੁਤ ਲੈਂਦੀ ਸੀਗੀ ਤੇ ਪਰ ਉਹਦੇ ਵਿੱਚ ਇੱਜ਼ਤ ਨਹੀਂ ਸੀਗੀ ਸਾਡੀ
ਕਿਸੇ ਦੀਆਂ ਰੀਲਾਂ ਪਾਉਂਦੇ ਸੀ, ਹੂੰ ਪ੍ਰਮੋਸ਼ਨਾਂ ਵੀ ਕਰਦੇ
ਅਣਖ ਨਹੀਂ ਸੀ ਉਹਦੇ ਚ ਬਈ,
ਉਹਦੇ ਕੋਲ, ਅਣਖ
ਹੈ।
ਅਣਖ ਉਣਖ ਨਹੀਂ ਸੀ ਉਹਦਾ।
ਨਹੀਂ।
ਤਾਂ ਪ੍ਰਮੋਸ਼ਨਾਂ ਵੀ ਕੀਤੀਆਂ ਸੀ ਦੋ ਤਿੰਨ, ਪੰਜ ਹਜ਼ਾਰ ਰੁਪਇਆ ਬਣਿਆ ਸੀ ਮੈਨੂੰ ਦੋਵਾਂ ਕਦਾਂ ਕੀਤਾ ਸੀ।
ਤੂੰ ਵੀ ਕਰਦਾ ਸੀ ਪ੍ਰਮੋਸ਼ਨ? ਹਾਂ
ਉਹਦਾ ਸਿਸਟਮ ਪਤਾ ਬਈ ਕੀ ਆ, ਕਿਵੇਂ ਹੁਣ ਆਹ ਮੇਰੇ ਚਾਚੇ ਦਾ ਨੰਬਰ ਦਿੱਤਾ ਉਹਨੂੰ, ਉਹ ਇਹਦੇ ਨਾਲ ਵੀ ਗੱਲ ਕਰਨ ਲੱਗ ਜੂ ਇਹੋ ਜਿਹੀ, ਇਹਦੇ ਘਰੇ ਵੀ ਆ ਜੂਗੀ ਉਹ, ਇਹਦੇ ਕੋਲ ਵੀ ਆ ਜੂਗਾ ਨਾ, ਐ ਨਹੀਂ ਵੇਖਣਾ ਬੰਦਾ ਇਹੋ ਜਿਹਾ।
ਹਾਂ ਹਾਂ
ਬਸ ਉਹਨੇ ਤਾਂ ਯਾਰ ਸਮਝ ਗਿਆ ਤੂੰ ਬਾਕੀ ਗੱਲ ਉਹਦਾ।
ਬੱਕਰੀਆਂ
ਆਹ ਬੰਦਾ ਵੇਖ ਲੈ ਤੂੰ ਕਿੱਡਾ ਕੁ ਸੋਹਣਾ ਯਾਰ, ਤੈਨੂੰ ਲੱਗਦਾ ਇਹ ਇਹਦੇ ਵੀ ਘਰੇ ਆ ਕੇ ਨਾਲ ਭੱਜੂ ਇਹਦੇ, ਇਹੋ ਜਿਹਾ ਉਹਦਾ ਸਿਸਟਮ ਯਾਰ। ਬੱਕਰੀਆਂ ਵਾਲੀ ਮੰਡੀ ਆਪਾਂ ਤੌਂਗਲੀ ਜਾ ਵੜਦੇ ਆ ਵੀ ਆਹ ਬੱਕਰੀ ਕਿੰਨੇ ਦੀ ਆ, ਆਹ ਕਿੰਨੇ ਦੀ ਆ, ਉਹ ਕੰਮ ਉਹਦਾ।
ਉਹਦਾ ਉਹ ਕੰਮ ਆ। ਅੱਛਾ ਫੇਰ ਬਈ
ਉਹ ਬਸ ਫਿਰ ਬਈ ਯਾਰ ਗੱਲ
ਤੇਰਾ ਬਾਪੂ ਬਈ ਯਾਰ ਪਿੰਡ ਦੇ ਵਿੱਚ ਤੁਰਦਾ ਸੀ ਤੇ ਲੋਕ ਕਹਿੰਦੇ ਸੀ ਉਹਨੂੰ, ਕਹਿੰਦੇ ਸੱਥਾਂ ਦੇ ਵਿੱਚ ਉਹਨੂੰ ਕਹਿੰਦੇ ਸੀ ਲੋਕ।
ਬਈ ਬਹੁਤ ਕਹਿੰਦੇ ਸੀਗੇ, ਉਹ ਬੈਠਣ ਜੋਗਾ ਨਹੀਂ ਛੱਡਿਆ ਸੀ ਉਹਨੂੰ। ਉਹ ਮੁੜ ਕੇ ਘਰੇ ਹੀ ਰਹਿਣ ਲੱਗ ਗਿਆ।
ਹਾਂ
ਉਹ ਕਹਿੰਦਾ ਤੁਸੀਂ ਪਾ ਲਓ ਕੰਜਰ ਕਿੱਤਾ ਜਿਹੜਾ ਕਰਨਾ ਭਰਾਵਾ, ਮੇਰਾ ਤਾਂ ਬਾਹਰ ਜਾਣ ਨੂੰ ਜੀਅ ਨਹੀਂ ਕਰਦਾ, ਲੋਕ ਝੇਡਾਂ ਕਰਦੇ ਆ।
ਹੁਣ ਵਿਆਹ ਕਰਵਾਏਂਗਾ ਤੂੰ?
ਮੈਂ ਕਰਾਉਂਗਾ ਬਾਈ ਯਾਰ, ਮੈਂ ਪਰ ਇਹੋ ਜਿਹੀ ਨਾਲ ਨਹੀਂ ਕਰਾਉਂਦਾ ਵੀ ਜਿਹੜੀ ਕੋਈ ਫੋਨ, ਜਿਹਦੇ ਕੋਲ ਫੋਨ ਨਾ ਹੋਊ ਮੈਂ ਤਾਂ ਉਹਦੇ ਨਾਲ ਕਰਾਉਂਗਾ।
ਇਹਦਾ ਘਰ ਤਾਂ ਵੀ ਮੈਨੂੰ ਪਤਾ ਕਿਵੇਂ ਗਿਆ ਵੀ ਕੋਠੇ ਤੇ ਰੀਲਾਂ ਬਣਾਉਂਦੇ ਹੁੰਦੇ ਸੀ ਇਹ ਦੋਵੇਂ, ਬਣਾਉਂਦੇ ਹੁੰਦੇ ਸੀ ਨਾ ਬਈ।
ਹਾਂ
ਹਾਂ ਬਣਾਉਂਦੇ ਸੀ ਤੇ ਤੂੰ ਹੀ ਸੱਟ ਕੇ ਲੈ ਕੇ ਗਿਆ ਮੈਂ ਤਾਂ ਯਾਰ।
ਮੈਂ ਵੇਖ
ਮੇਰੀ ਭੈਣ
ਹਾਂ ਤੂੰ ਤਾਂ ਭੈਣ ਕੱਢ ਕੇ ਰੱਖਤੀ ਘਰ ਘਰ ਦੀ।
ਹੈ
ਇਹ ਬੰਦਾ ਆਇਆ ਸੀ ਫੈਨ ਬਣ ਕੇ ਤੇ ਮੇਰਾ ਹਾਲਾ ਲੈ ਗਿਆ। ਭੋਲਾ ਚੱਜ ਦੀ ਹੁੰਦੀ ਫੇਰ ਵੀ ਲੈ ਜਾਂਦਾ
ਕਹਿੰਦਾ
ਨਹੀਂ ਕੋਠੇ ਤੇ ਚੜੇ
ਚੰਗਾ ਸੀ।
ਕਹਿੰਦਾ ਆਉਂਦਾ ਸੀ ਇਹ ਫੈਨ ਬਣ ਕੇ, ਕਹਿੰਦਾ ਸੀ, ਕਹਿੰਦਾ ਮੈਂ ਫੋਟੋ ਕਰਾਉਣੀ ਆ, ਫੋਟੋ ਕਰਾਉਂਦਾ ਕਰਾਉਂਦਾ ਭੈਣ ਦਾ ਯਾਰ ਉਹਨੂੰ ਫੜ ਕੇ ਲੈ ਗਿਆ।
ਬੈਠੇ ਹੁੰਦੇ ਸੀ, ਫੈਨ ਨਾਲ ਹੀ ਲੈ ਗਿਆ, ਫੈਨ ਨਾਲ ਹੀ ਲੈ ਆਇਆ ਬਈ। ਮੈਂ ਦੱਸਦਾ
ਫੋਟੋਆਂ ਬਹੁਤ ਦੂਜੀਆਂ ਹੀ ਕਰਾ ਗਿਆ, ਵੱਡੀਆਂ ਹੀ ਵਿਆਹ ਵਾਲੀਆਂ ਲਾ ਕੇ ਸਿਹਰੇ।
ਅੱਛਾ ਬਈ ਹੁਣ ਤੈਨੂੰ ਤੈਨੂੰ ਲੱਗਦਾ ਵੀ ਤੂੰ ਇਹਦੇ ਨਾਲ ਬ- ਜਿਹੜਾ ਬੇੜਾ ਕਰਕੇ ਇਹਦਾ ਕੀਤਾ, ਤੂੰ ਤੇਰੇ ਨਾਲ ਹੀ ਹੋ ਗਿਆ ਉਹੀ ਗੱਲ?
ਸਾਡਾ ਤਾਂ ਹੋ ਗਿਆ ਜੀ, ਤਾਂ ਹੁਣ ਬਹਿਨੇ ਆ ਇਕੱਠੇ ਚ ਕਿਸੇ ਢਾਬੇ ਤੇ ਬੈਠਾਂਗੇ ਬਈ, ਦਾਰੂ ਦੂਰੂ ਪੀਂਦੇ ਆ, ਬਹਿ ਕੇ ਢਾਬੇ ਤੇ ਬੈਠਾਂਗੇ।
ਕੀ ਕਰੋਗੇ ਹੁਣ ਬਈ?
ਦੁੱਖ ਸੁੱਖ ਕਰਾਂਗੇ ਉਹਦਾ, ਹੋਰ ਕੀ ਰੋਵਾਂਗੇ ਇੱਕ ਦੂਜੇ ਦੇ।
ਹੁਣ ਉਹ ਕਿਹਦੀ ਉਡੀਕ ਆ ਤੁਹਾਨੂੰ? ਅਗਲੇ ਮੁੰਡੇ ਦੀ ਵੀ ਉਡੀਕ ਹੈ ਵੀ ਕਦੋਂ ਉਹ ਵੀ ਆਵੇ ਸਾਡੇ ਕੋਲ।
ਉਹ ਵੀ ਸਾਨੂੰ ਮਿਲੇ ਬਈ, ਮੈਂ ਤਾਂ ਕਹਿੰਦਾ ਯਾਰ
ਹਾਂ ਉਹ ਵੀ ਮੈਨੂੰ ਲੱਗਦਾ ਵੀ ਦੋ ਕੁ ਮਹੀਨੇ ਦਾ ਕਰ- ਕੰਮ ਹੀ ਆ ਉਹਦਾ ਵੀ ਆ ਗਿਆ ਲੈ।
ਉਹ ਕੋਈ ਉਹ ਵੀ ਬਾਹਲੇ ਤਕੜੇ ਘਰੋਂ ਨਹੀਂ ਬਈ, ਨਾਰਮਲੀ ਲੱਗਦਾ ਮੈਨੂੰ ਉਹਦਾ ਬਈ।
ਹੂੰ
ਉਹਦਾ ਯਾਰ ਪਤਾ ਕੀ ਚੱਕਰ ਆ, ਕਦੋਂ ਆਪਾਂ ਨਹਾਉਣੇ ਆ ਹਨਾ ਵੀ ਉਹ ਫੱਟੀਆਂ ਜਿਹੀਆਂ ਹੁੰਦੀਆਂ ਨਹਾਉਣ ਵਾਲੀਆਂ ਪੀੜੀਆਂ ਜਾਂ ਰਬੜ ਦੀਆਂ, ਉਹਨੇ ਪਤਾ ਹੀ ਨਹੀਂ ਉਹ ਸਾਡੇ ਨਾਲ ਕਿੰਨੇ ਕੁ ਤੋੜ ਦਿੱਤੀਆਂ ਉਹਨੇ ਕਦੋਂ ਨਹਾਉਂਦੀ ਸੀ ਸਾਰਾ।
ਜਦੋਂ ਉਹਦਾ ਦੀਵਾ ਗੱਲ ਯਾਰ ਕਰਤਾ। ਹੂੰ ਬਾਈ ਪਤਾ ਚੱਕਰ ਕੀ ਆ, ਰੌਲਾ ਇਹ ਆ, ਉਹਨੇ ਕੁਛ ਨਹੀਂ ਛੱਡਣਾ, ਉਹ ਤਾਂ ਤਖਤੇ ਵੀ ਵੇਚ ਦੂ ਉਹਦੇ। ਚੰਗ- ਜਦੋਂ ਕੰਧਾਂ ਕੁੰਧਾਂ ਵਿਕ ਗਈਆਂ ਉਹਦੀਆਂ ਵਿਚਾਰੇ ਦੀਆਂ, ਉਦੋਂ ਜਦੋਂ ਜਮਾ ਰੜੇ ਮੈਦਾਨ ਚ ਸਾਨੂੰ ਵਾਹ ਗਈ, ਜਦੋਂ ਉਹਨੂੰ ਬਾਤ ਉਦੋਂ ਚੌਥੇ ਬੰਦੇ ਨਾਲ ਭੱਜ ਗਈ, ਫੇਰ ਆਊ ਸਾਡੇ ਕੋਲੇ ਉਹ।
ਨਾਲੇ ਤੇ- ਨਾ ਨਾਲੇ ਉਹ ਇਹ ਕਹਿੰਦੇ ਸੀਗਾ, ਉਹ ਮੁੰਡਾ ਕਹਿੰਦਾ ਸੀਗਾ, ਕਹਿੰਦਾ ਮੈਨੂੰ ਇਹ ਪਹਿਲਾਂ ਹੀ ਬ- ਪਿਆਰੀ ਲੱਗਦੀ ਸੀ, ਜਦੋਂ ਮੈਂ ਵਿਆਹ ਤੇ ਗਿਆ ਸੀ ਉੱਥੇ ਮੈਨੂੰ ਬਹੁਤ ਪਿਆਰੀ ਲੱਗੀ ਇਹ, ਠੀਕ ਹੈ, ਵੀ ਮੈਨੂੰ ਐਂ ਲੱਗਦਾ ਸੀ ਮੇਰਾ ਕਿਤੇ ਇਹਦੇ ਨਾਲ ਵਿਆਹ ਹੋ ਜੇ ਨਾ, ਕਿਆ ਬਾਤ ਹੀ ਹੋ ਜੇ। ਕਹਿੰਦਾ ਮੈਂ ਭੂਆ ਨੂੰ ਵੀ ਕਿਹਾ ਸੀਗਾ ਵੀ ਮੇਰਾ ਰਿਸ਼ਤਾ ਇਹਦੇ ਨਾਲ ਹੋ ਜਾਂਦਾ ਤਾਂ ਵਧੀਆ ਸੀਗਾ। ਕਿਤੇ ਉਹ ਗੱਲ ਤਾਂ ਨਹੀਂ ਕਿਤੇ ਉਹ ਪਹਿਲਾਂ ਹੀ ਇਹੋ ਜਿਹਾ ਕੰਮ ਹੀ ਕਰਦੀ ਫਿਰ ਟਰਾਈਆਂ ਟਰੂਈਆਂ ਲਵਾਉਂਦੀ ਫਿਰਦੀ ਸੀ ਆਪਦੇ ਤੇ ਵੀ ਉਹ ਮੈਨੂੰ ਮੁੰਡਾ ਪ੍ਰਪੋਜ਼ ਲਾਵੇ ਤਾਂ ਮੈਂ ਉਹਦੇ ਨਾਲ ਭੱਜਾਂ, ਉਹ ਮੁੰਡਾ ਪ੍ਰਪੋਜ਼ ਲਾਵੇ ਤਾਂ ਉਹਦੇ ਨਾਲ ਭੱਜ ਜਾਂ, ਫਿਰ ਉਹੀ ਗੱਲ ਹੋਈ।
ਬਾਈ ਉਹੀ ਕਰਨ ਔਜਲੇ ਵਾਲੀ ਗੱਲ ਹੋ ਗਈ, ਕਿਆ ਬਾਤ ਆ ਬਈ ਜੱਟਾ, ਕਿਆ ਬਾਤ ਆ, ਕੱਲ੍ਹ ਕਿਹਦੇ ਨਾਲ ਬਿਤਾਈ ਰਾਤ ਆ, ਉਹਦਾ ਕੀ ਪਤਾ ਕਿਹਦੇ ਨਾਲ ਕੀ ਰਾਤ ਬਿਤਾਉਣੀ ਆ।
ਹਾਂ
ਚੱਲ ਮੇਰੇ ਤੇ ਟਰਾਈਆਂ ਲਾਉਂਦੀ ਸੀ, ਮੈਨੂੰ ਵੀ ਐ ਹੁੰਦਾ ਸੀ ਵਿਆਹ ਹੋ ਜੂ।
ਮੈਂ ਤਾਂ ਯਾਰ ਬਈ ਉਹ
ਇਹ ਕਹਿੰਦਾ ਸੀ ਮੈਨੂੰ ਬਾਹਲੀ
ਤੇਰੇ ਨਾਲ ਤੇਰੇ ਨਾਲ ਗੱਲ ਕਿਵੇਂ ਹੋਈ ਯਾਰ?
ਮੈਂ ਤੈਨੂੰ ਦੱਸਦਾ ਬਈ ਯਾਰ, ਮੈਂ ਮੈਂ ਵੀ ਉਹ- ਮੈਨੂੰ ਵੀ ਉਹਨਾਂ ਕਿਤੇ ਮੈਂ ਕਿਤੇ ਸ਼ੋਅ ਤੇ ਇਕੱਠੇ ਹੋਏ ਸੀ
ਸੋਹਣੀ ਸੁਨੱਖੀ ਲੱਗਦੀ।
ਹਾਂ ਕਾਹਦੇ ਸ਼ੋਅ ਤੇ?
ਤੇ ਮੈਨੂੰ ਕੀ ਪਤਾ।
ਦਿਲਜੀਤ ਦੋਸਾਂਝ ਦੇ ਸ਼ੋਅ ਤੇ ਇਕੱਠੇ ਹੋਏ?
ਹਾਂ ਹਾਂ ਬਈ ਅਸੀਂ ਉਹ ਨਹੀਂ ਉਹਦੇ ਸੋਹ ਦੀ ਇਕੱਠੇ ਹੋਏ ਸੀ ਯਾਰ, ਮਰ ਜਾਣੇ ਢਿੱਲੋਂ।
ਕਿਹੜੇ ਸ਼ੋਅ ਯਾਰ, ਰੀਲਾਂ ਰੀਲਾਂ ਬਣਾਉਂਦੇ ਸੀ ਇਕੱਠੇ, ਇਹਦੇ
ਆਪਦਾ ਸ਼ੋਅ ਤਾਂ ਨਹੀਂ।
ਹਾਂ ਯਾਰ ਉੱਥੇ ਆਈ ਸੀ ਵਿਆਹ ਤੇ, ਇਹ ਆਈ ਸੀ, ਉਹਦੇ ਸੁਰਖੀ ਲੱਗੀ ਸੀ ਬੁੱਲਾਂ ਤੇ,
ਕੰਜਰ ਪੁੱਤਾ ਵੱਧ ਕਰਨ ਲੱਗਾ, ਮੈਂ ਘੱਟ ਕਰਦਾ ਸੀਗਾ। ਇਹ ਨਾਲ ਲੱਕ ਹਿਲਾਉਣ ਲੱਗ ਗਿਆ ਸੀ, ਮੈਂ ਹਿਲਾਉਂਦਾ ਨਹੀਂ ਸੀਗਾ ਬਸ।
ਹੂੰ।
ਮੈਨੂੰ ਬੁੱਲਾਂ ਤੋਂ ਪਸੰਦ ਆਈ ਆ ਉਹ ਬਈ।
ਅੱਛਾ।
ਹਾਂ, ਪੋਲੇ ਪੋਲੇ ਜੇ ਬੁੱਲ ਲੱਗੇ, ਤਿੱਖੇ ਤਿੱਖੇ ਜੇ, ਮਗਰ ਆਹ ਭੈਣ ਚੋ ਚੰਗੀ ਆ।
ਹਾਂ ਹਾਂ।
ਮਗਰ ਇਹਨੂੰ ਵੇਖ ਜੇ ਦੋ ਹੱਥ ਇਹਦੇ ਨਾਲ, ਤੇ ਬਈ ਉਹਨੂੰ ਮੈਂ ਦੋ ਕੁ ਮਿੰਟ ਮਾਰੇ ਸਿਹਾਰੇ ਸੂਰੇ ਜੇ, ਤੀਜੇ ਸਿਹਾਰੇ ਤੇ ਉਹਨੇ ਵੀ ਮੈਨੂੰ ਨੰਬਰ ਦਾ ਸਿਹਾਰਾ ਕਰਤਾ ਐ, ਐਂ ਕਰਤਾ ਉੱਤੋਂ ਮੈਂ ਵੀ ਕਰਤਾ ਐ।
ਹੂੰ। ਹਾਂ।
ਕਹਿੰਦੀ ਲਿਆਓ, ਤੇ ਉੱਲੇ ਜਾ ਕੇ ਇਹਦੇ ਫੜਾਤਾ ਮੈਂ ਫੁੱਲਾਂ ਆਇਆਂ ਦੇ।
ਹਾਂ।
ਤੇ ਮੁੜ ਕੇ ਫੋਨ ਲਾਇਆ, ਮੈਂ ਨਾਲ ਕੀਤੀ ਮਹੀਨਾ ਕੁ ਗੱਲ, ਡ- ਦੋ ਅੱਧਾ ਮਹੀਨਾ ਰਹਿ ਗਿਆ ਸੀ ਕਦੋਂ ਉਦੋਂ ਦਾ ਮੁੜ ਕੇ
ਨਹੀਂ, ਜਦੋਂ ਜਦੋਂ ਇਹ ਕਹਿੰਦਾ ਦੋ ਹੱਥ ਵੇਖ ਕੇ ਤੇ ਦੋ ਹੱਥ ਵੇਖ ਗਈ ਅਗਲੀ, ਫਿਰ ਇਹਦੇ ਨਾਲ
ਤੇ ਕਦੋਂ ਸਾਰਾ ਸਿਆਲ ਹੀ ਉਹਦਾ ਖਰਾਬ ਕਰਤਾ ਯਾਰ, ਮੰਨ ਕੇ ਚੱਲ ਆਪੋ ਮੇਰਾ
ਉਹਦਾ ਖਰਾਬ ਕਰਦਾ ਕਿ ਤੇਰਾ ਕਰਦਾ?
ਤੇਰਾ ਇਹਦਾ ਕਰਤਾ।
ਕਰਤਾ।
ਤੇਰਾ ਕਰਤਾ।
ਪਹਿਲਾਂ ਮੇਰਾ ਖਰਾਬ ਕਰਤਾ, ਸਿਆਲ ਮੁੜ ਕੇ ਇਹਦਾ ਕਰਤਾ, ਹੁਣ ਗਾਂਹ ਤੀਜੇ ਬੰਦੇ ਤੇ ਦੇਖੋ।
ਯਾਰ ਉਵੇਂ ਨਹੀਂ ਬਈ ਯਾਰ ਸਿਸਟਮ ਆ। ਪੋਹ ਚੜਿਆ ਸੀ ਯਾਰ ਹਨਾ, ਪੋਹ ਯਾਰ ਮੈਂ ਕਿਹਾ ਨਵੇਂ ਸਾਲ ਤੇ ਆਏ ਹੁੰਦਾ।
ਭਰਾਵਾ ਮੇਰੀ ਗੱਲ ਸੁਣ, ਮੈਂ ਦੱਸਦਾ, ਅੱਧ ਪੌਣੇ ਬੈੱਡ ਤੇ ਤਾਂ ਉਹ ਪੈਂਦੀ ਸੀਗੀ, ਮੈਂ ਤਾਂ ਕੰਨੀ ਜਿਹੇ ਤੇ ਪੈਂਦੇ, ਕਈ ਵਾਰ ਪਾਸਾ ਮਾਰ ਕੇ ਮੈਂ ਤਾਂ ਥੱਲੇ ਸੁੱਟ ਦਿੰਦੀ ਸੀਗੀ।
ਹਾਂ।
ਸਾਡੇ ਤਾਂ ਬੈੱਡ ਵੀ ਵੱਡੇ ਬਣਾਏ ਵੀ ਸੀ, ਪੱਕੇ ਹੀ ਬਣਾਏ ਹੋਏ ਸੀ ਸੀਮੈਂਟ ਦੇ, ਸਾਈਜ਼ ਵਧਾਇਆ ਸੀ। ਇਹ ਮੈਂ ਤਾਂ ਐਂ ਸੀ ਯਾਰ ਪੋਹ ਚੜੂਗਾ ਭਾਂ ਚੋ ਨਜ਼ਾਰੇ ਲਵਾਂਗੇ, ਪੋਹ ਪਹਿਲਾਂ ਹੀ ਹੋਰ ਨਹੀਂ ਬਤਾਈ ਜਾਂਦੀ ਆ ਉਹ।
ਹੂੰ। ਫਿਰ ਬਈ
ਬਾਈ ਇਹ ਕਹਿੰਦਾ ਨਾ ਮੋ- ਸਾਡੇ ਜੇ ਮੋਟਰਸਾਈਕਲ ਤੇ ਮੈਂ ਬਾਹ ਕੇ ਲੈਂਦੇ, ਤੇ ਇਹ ਕਿਹੜਾ ਜਾਮੇ ਤੇ ਲਈ ਜਾਂਦਾ ਸੀਗਾ, ਇਹ ਵੀ ਤਾਂ ਛੱਡੀ ਹੁੰਦਾ।
ਨਾਲੇ ਕਹਿੰਦੇ ਬਈ ਉਹ ਇੰਟਰਵਿਊ ਦੇਈ ਜਾਂਦੀ ਆ।
ਨਾਲੇ ਇਹਦਾ ਨਾਲੇ ਇਹਦਾ ਮੇਰਾ ਤਾਂ ਹਜੇ ਮੇਰੇ ਕੋਲ ਮੋਟਰਸਾਈਕਲ ਰਹਿ ਗਿਆ, ਇਹਦਾ ਤਾਂ ਬਕਾ ਕੇ ਗਈ ਆ।
ਹਾਂ ਹਾਂ।
ਹਾਂ
ਓਏ ਆ ਕੀ ਲਾਇਕ ਕਰੀ ਜਾਂਦਾ ਤੂੰ? ਬੀੜੀ ਬੀੜੀ ਲਾਈ ਜਾਂਦਾ।
ਓਏ ਭੈਣ
ਬੀੜੀ ਕਾਹਤੋਂ ਪੀ ਜਾਂਦਾ?
ਇਹਨਾਂ ਨੇ ਤਾਂ ਜਿਹੜਾ ਕਰਤਾ ਕਰਤਾ ਹੀ, ਆਪਾਂ ਤਾਂ ਆਪਦੇ ਨਜ਼ਾਰੇ ਲੈਣੇ ਹੈਗੇ।
ਕਿਵੇਂ ਨਜ਼ਾਰੇ ਕਿਵੇਂ?
ਭੈਣ ਦੀ ਗੱਲ ਲਾਵੇ ਕੋਈ
ਭੈਣੀ ਜਾਵੇ ਕੋਈ, ਆਪਾਂ ਤਾਂ ਨਾ ਬੀੜੀਆਂ ਪੀਂਦੇ ਹੈਗੇ ਯਾਰ।
ਕੜਾਮ ਕੜਾਮ
ਕਿਵੇਂ ਤੇਰਾ ਵਿਆਹ ਹੋਇਆ?
ਹੈਂ?
ਨਹੀਂ ਨਹੀਂ
ਵਿਆਹ ਹੋਇਆ ਤੇਰਾ?
ਵਿਆਹ ਤਾਂ ਹੋ- ਹੋਇਆ ਜੀ।
ਹੋਇਆ ਕਿ ਮੂੰਹ ਯਾਰ ਪੱਧਰਾ।
ਉਹ ਪੱਧਰ ਆ। ਹੂੰ, ਪੱਧਰ ਆ ਇਹ, ਪੀਲਾ ਯਾਰ।
ਭਜਾ ਕੇ ਪਾਸੇ ਹੋ ਜਾਣਾ।
ਪੀ ਲਾ ਉੱਧਰ ਜਾ ਕੇ ਪੀ ਲਾ, ਪੀਣੀ ਆ ਬੀੜੀ ਉੱਧਰ ਪੀ ਲਾ ਜਾ ਕੇ। ਅੱਛਾ ਫੇਰ ਬਈ
ਤੇ
ਫੇਰ ਬਾਈ ਇਹ ਹੁਣ ਇਹ- ਇਹਦੇ ਕੋਲੇ ਤਾਂ ਜਿਹੜਾ ਮੋਟਰਸਾਈਕਲ ਸੀਗਾ ਪੰਦਰਾਂ ਹਜ਼ਾਰ ਦਾ ਲੱਖ ਨਹੀਂ ਵੀਹ ਦੇ ਲਿਆ, ਉਹ ਉਹ ਵੀ ਇਹਦਾ ਉਹ ਕਰ ਗਈ,
ਹਾਂ
ਭਾਵੇਂ ਭਰਿੰਡਾ ਪਿਆ ਕਿੰਨਾ ਮਗਰ ਉਹਦੇ।
ਠੀਕ ਆ। ਫਿਰਦਾ ਇਹ ਭਾਲਦਾ, ਠੀਕ ਆ, ਭਾਲਦਾ ਫਿਰਦਾ ਹੁਣ ਇਹਨੂੰ ਤੇ ਕਿੱਥੇ ਭਾਲੂਗਾ ਇਹ, ਨਾ ਉਹ ਪੰਜੀ ਦੇਵੇ ਇਹਨੂੰ, ਠੀਕ ਆ।
ਹਾਂ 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 ਹਾਂ।
ਰੌਲਾ ਇਹ ਆ।
ਅੱਛਾ ਬਈ ਕਹਿੰਦੇ ਉਹ ਇੰਟਰਵਿਊ ਦੇਈ ਜਾਂਦੀ ਹੈ ਨੂੰ।
ਇੰਟਰਵਿਊ ਵੀ ਬਈ ਦਈ ਜਾਵੇ, ਹੁਣ ਤਾਂ ਯਾਰ ਸਿਆਣੀ ਨਹੀਂ ਹੁੰਦੀ ਉਹ।
ਹਾਂ
ਕਦੇ ਇੱਕ ਵਾਰੀ ਬੰਦਾ ਵੇਖ ਲੇ, ਲੋਕ ਹੁਣ ਕਿੰਨੇ ਲੋਕਾਂ ਨੇ ਵੇਖਿਆ ਉਹਨੂੰ ਯਾਰ, ਛੋਟੇ ਛੋਟੇ ਜਵਾਕਾਂ ਨੇ, ਹੁਣ ਨੀ ਉਹ ਸਿਆਣੀ ਹੁੰਦੀ।
ਨਹੀਂ ਬਾਈ, ਐਂਟਰ ਇੰਟਰਵਿਊ ਇੰਟਰਵਿਊ ਦਿੰਦੀ ਕਾਹਦੀ ਉਹ, ਪਹਿਲਾਂ ਦੱਸ ਕਾਹਦੀ ਦਿੰਦੀ ਇੰਟਰਵਿਊ ਉਹ?
ਹਾਂ ਹਾਂ
ਲੁੱਟ ਕੇ ਲੋਕਾਂ ਨੂੰ ਤੇ ਸੱਚੀ ਬਣਦੀ ਉਹ?
ਹਾਂ
ਇੰਟਰਵਿਊ ਤਾਂ ਤਾਂ ਦੇਵੇ ਨਾ ਜੇ ਸੱਚੀ ਹੋਵੇ ਉਹ।
ਹਾਂ।
ਇਹਦਾ ਘਰ ਵੀ ਖਾ ਗਈ ਉਹ ਵਿਚਾਰੇ ਦਾ, ਇਹਦਾ ਵੀ ਸਾਰਾ ਕੁਝ ਲੜੇਗਾ ਕੀ ਮੇਰਾ ਵੀ।
ਭੋਲੇ ਯਾਰ ਸਿਆਣੀ ਤਾਂ ਨਹੀਂ ਹੁੰਦੀ ਉਹ, ਭੋਲਿਆ
ਹੂੰ।
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ।
ਸਿਆਣੀ ਨਹੀਂ ਹੁੰਦੀ ਉਹ ਕੁੜੀ। ਉਹ ਕਿਹੜਾ ਹੁਣ ਇੱਕ ਵਾਰੀ ਯਾਰ
ਹੁਣ ਉਹ ਤੀਜੇ ਉਹ ਤੀਜੇ ਨਾਲ ਵਿਆਹ ਕਰਵਾ ਲਿਆ, ਹੁਣ ਤੀਜਾ ਵੀ ਤੁਹਾਡੇ ਨਾਲ ਜੇ ਕਦੋਂ ਆਊਗਾ?
ਜਿਹੜਾ ਜਿਹੜਾ ਬਾਈ ਮੈਂ ਆਊਗਾ, ਜਿਹੜਾ ਬੰਦ ਜਿਹੜਾ ਕੁੱਤਾ ਹੱਡਾ ਰੋੜੀ 'ਚ ਗਿੱਝ ਗਿਆ ਨਾ, ਉਹ ਜਿੰਨਾ ਮਰਜ਼ੀ ਘਰੇ ਤੋਂ ਉਹਨੂੰ
ਹਾਂ
ਹੂੰ
ਰੋਟੀ ਪਾ ਲਈ, ਉਹ ਹੱਡਾ ਰੋੜੀ 'ਚ ਹੀ ਰਹੂਗਾ, ਉਹ ਨਹੀਂ ਆਉਂਦਾ ਇੱਥੇ।
ਹਾਂ ਹੂੰ
ਉਹਦਾ ਸਿਸਟਮ ਹੀ ਭੋਲੇ ਆਏ ਆ ਬਈ, ਉਹ ਕੁੜੀ ਦਾ ਸੁਧਰਨ ਵਾਲੀ ਹੈ ਨਹੀਂ ਉਹ।
ਹਾਂ
ਉਹਦਾ ਸਿਸਟਮ ਹੁਣ ਆਇਆ, ਆਪਾਂ ਤਾਂ ਕਹਿੰਦੇ ਯਾਰ ਵੀ ਲੋਕ ਉਹ ਤੋਂ ਬਚ ਕੇ ਰਹਿਣ।
ਹੂੰ।
ਉਹ ਹੁਣ ਤੈਨੂੰ ਵੇਖੀ ਹੁਣ ਅਗਲੇ ਨੇ ਮੋਟੀ ਕੁੜੀ ਆ ਉਹ, ਆਦਾ ਉਹ ਤੋਂ ਬਚ ਕੇ ਰਹਿਣ, ਉਹ ਤੋਂ ਬਚ ਕੇ ਰਹਿਣਗੇ ਤਾਂ ਬਚ ਜਾਣਗੇ, ਨਹੀਂ ਤਾਂ ਵੀ ਕਾਲ ਆ।
ਤੁਹਾਡੇ ਇੰਜਨ ਚੱਲਦੇ ਆ, ਇੰਜਨ ਤਾਂ ਨਹੀਂ ਖਰਾਬ ਕਰ ਗਈ?
ਨਹੀਂ ਨਹੀਂ, ਸਾਰਾ ਕੁਛ ਓਕੇ ਆ।
ਇੰਜਣ ਉਂਜਣ ਤਾਂ ਸਾਡੇ ਬਈ ਹਜੇ ਵੀ ਪੱਥਰ ਪਾੜ ਦੇਣਗੇ, ਇੰਜਣ ਤਾਂ ਏਡੇ ਚੰਗੇ ਪਏ ਆ।
ਐਵੇਂ ਤਾਂ ਨਹੀਂ ਅਸੀਂ ਢੋਲ ਨਾਲ ਪੰਗਾ ਲਿਆ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਕੁੜੀ ਨੂੰ?
ਇਹ ਕੁੜੀ ਨੂੰ ਅਸੀਂ ਐਂ ਕਹਿਣਾ ਚਾਹੁੰਦੇ ਆ ਬਈ,
ਅਸੀਂ ਤਾਂ ਕਹਿੰਦੇ ਵੀ ਬਚ ਕੇ ਰਹੋ ਯਾਰ, ਅਸੀਂ ਤਾਂ ਕਹਿੰਦੇ ਬਚ ਕੇ ਰਹੋ,
ਇੱਕ ਜਣਾ ਬੋਲੋ ਪਹਿਲਾਂ।
ਹਾਂ
ਸਾਡਾ ਜਿਹੜਾ ਦੀਵਾ ਗੁੱਲ ਕਰ ਗਈ ਕਰ ਗਈ, ਕਿਸੇ ਹੋਰ ਦਾ ਨਾ ਹੋਵੇ। ਤੀਜੇ ਦਾ ਤਾਂ ਹੁਣ ਹੋਊਗਾ ਜਿਹਦੇ ਧੱਕੇ ਚੜਿਆ ਵਾ ਉਹ, ਠੀਕ ਹੈ ਨਾ, ਵੀ ਉਦੋਂ ਗਾਂਹ ਹੋਰ ਜੇ ਕੋਈ ਚੌਥਾ ਹੋਊਗਾ, ਹਾਂ ਚੌਥਾ ਜਿਹੜਾ ਹੋਊਗਾ ਉਹ ਸਿਆਣਾ ਹੋ ਜਾਊ, ਉਹ ਨਾ ਪੰਗਾ ਲਵੇ।
ਹਾਂ। ਬਣਾ ਲਾ ਉਹਨਾਂ ਘਰ ਰੀਲਾਂ ਜਿੰਨੀਆਂ ਬਣਾਉਣੀਆਂ। ਅੱਛਾ ਬਈ ਤੂੰ।
ਉਹਦਾ ਬਈ ਗੀਤ ਵੀ ਦੂਜਾ ਲਾਉਂਦਾ ਉਹ ਤਾਂ ਰੀਲ ਤੇ ਮੇਰੇ ਕੋਲ ਆਈ ਸੀ ਯਾਰ, ਕਿਹੜਾ ਗੀਤ ਆ ਉਹ ਪਿਆਰਾਂ ਵਾਲਾ ਭੋਲੇ,
ਹਾਂ
ਉਹਦਾ ਸੀਗਾ ਇਹਦਾ।
ਰੱਬ ਨੇ ਬਣਾਈਆਂ ਜੋੜੀਆਂ।
ਨਹੀਂ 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 ਨਹੀਂ, ਤੜਕੇ ਲੜ ਕੇ ਹੱਥ ਨੇ ਇੱਕ ਜੇ,
ਨਾ ਨਾ ਵਾਂਸ ਦੀ ਉਹਦਾ ਗੁਲਾਬ ਸਿੱਧੂ ਦਾ ਕਿਹੜਾ ਯਾਰ?
ਹਾਂ
ਤੜਕੇ ਲੜ ਕੇ ਹੱਥ ਨੇ ਇੱਕ ਜੇ, ਉਹ ਵੀ ਲਾਉਂਦੇ।
ਹਾਂ ਇੱਕੋ ਵਜੇ
ਹਾਂ
ਹਾਂ ਹਾਂ
ਤੂੰ ਕਾਲਾ ਮੈਂ ਗੋਰੀ ਕਰਮਾਂ ਵਾਲੇ ਆ,
ਹਾਂ,
ਹੂੰ
ਉਹ ਗੀਤੇ ਪਾਉਂਦਾ ਡੇਲੀ ਇਹ।
ਸਾਡੀ ਤਾਂ ਵੱਜ ਗਈ ਹੈ।
ਹਾਂ।
ਸਾਡੀ ਤਾਂ ਵੱਜ ਗਈ ਬਈ। ਆਪਾਂ ਤਾਂ ਐਂ ਕਹਿੰਦੇ ਯਾਰ ਉਹ ਚੰਦਰੀ ਤੋਂ ਯਾਰ ਬਚ ਕੇ ਰਹੋ, ਉਹਦਾ ਯਾਰ ਬਾਹਲੀ ਸੋਹਣੀ ਹੈਗੀ ਆ ਉਹ ਯਾਰ, ਐ ਐ ਨਹੀਂ ਪਤਾ ਉਹਦਾ ਤੁਰੀ ਜਾਂਦੀ ਕਦੋਂ ਬਦਲ ਜੇ,
ਹਾਂ
ਛੁਰੀ ਆ ਯਾਰ ਬਾਈ, ਛੁਰੀ ਤਿੱਖੀ ਛੁਰੀ ਆ,
ਉਹਦਾ ਤੁਰੀ ਜਾਂਦੀ ਸੜਕ ਤੋਂ ਲੈ ਜਾਂਦੀ ਆ ਉਹ ਗੱਡੀ।
ਹਾਂ, ਇਹੋ ਜਿਹੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੀਆਂ ਇਹੋ ਜਿਹੀਆਂ ਕੁੜੀਆਂ ਹੁੰਦੀਆਂ?
ਛੁਰੀ ਛੁਰੀ ਆ। ਬਾਈ ਇਹ ਕਹਿਣਾ ਉਹਨਾਂ ਵੀ ਕਿਸੇ ਦੇ ਜਜ਼ਬਾਤਾਂ ਨਾਲ ਨਾ ਖੇਡੋ, ਕਿਸੇ ਦਾ ਘਰ ਨਾ ਪੱਟੋ
ਤੇ ਫਿਰ ਇਹ ਇੰਸਟਾਗ੍ਰਾਮ ਵਾਲੀ ਫੁੱਦੂ ਚ ਲਿਸਟ ਲਾਈਫ ਹੀ ਆ।
ਜਮਾਂ ਫੁੱਦੂ ਲਾਈਫ ਆ ਬਈ, ਆਪਾਂ ਜਮਾਂ ਕਹਿੰਦੇ ਆ
ਜਮਾਂ ਬਾਈ। ਜਿਹੜਾ ਜਿਹੜੀ ਜਿਹੜੀ ਇੰਸਟਾਗ੍ਰਾਮ ਜਿਹੜੀ ਇੰਸਟਾਗ੍ਰਾਮ ਤੇ ਲਾਈਫ ਆ ਨਾ, ਉਹ ਰੀਅਲ ਲਾਈਫ ਨਾਲ ਮੈਚ ਨਹੀਂ ਕਰਦੀ।
ਹੂੰ
ਕਿੱਥੇ ਦਾ ਕਿੱਥੇ ਦਾ ਘਰਦਿਆਂ ਨੇ ਬਹਿ ਕੇ ਸ਼ਗਨ ਪਾਉਣਾ, ਕਿੱਥੇ ਤੁਰੇ ਜਾਂਦੇ ਸੜਕ ਤੋਂ ਫੜ ਕੇ ਲਿਆਉਣੀ ਗੱਲ, ਉਹ ਗੱਲ ਹੁੰਦੀ ਆ।
ਹੂੰ ਹੂੰ
ਆਪਾਂ ਤਾਂ ਐਂ ਸਮਝ ਲਓ ਯਾਰ ਕਿਵੇਂ ਕੁੱਤਾ ਫੜ ਲਿਆ ਰਾਹ ਤੋਂ, ਉਹ ਗੱਲ ਆ।
ਬਾਕੀ ਬਾਕੀ ਬਾਈ ਯਾਰ ਮੇਰੀ ਗੱਲ, ਜਦੋਂ ਤੋਂ ਇੰਸਟਾਗ੍ਰਾਮ ਦੇ ਪਿੱਛੇ ਲੱਗ ਕੇ ਬਹੁਤ ਘਰ ਪੱਟਿਆ ਇੰਸਟਾਗ੍ਰਾਮ ਨੇ।
ਹੂੰ ਹੂੰ
ਕਿਉਂ ਪੱਟਿਆ? ਕਿਉਂਕਿ ਇੰਸਟਾਗ੍ਰਾਮ ਦੀ ਰੀਅਲ ਤੇ ਰੀਅਲ ਲਾਈਫ ਦੇ ਵਿੱਚ ਬਹੁਤ ਫਰਕ ਆ।
ਹੂੰ
ਜਿਹੜਾ ਆਪਣੇ ਘਰਾਂ 'ਚ ਕਿਹਦੇ ਨਹੀਂ ਕਲੇਸ਼ ਹੁੰਦਾ, ਉੱਥੇ ਬੜੇ ਪਿਆਰ ਦਿਖਾਉਂਦੇ ਆ ਹੱਸ ਹੱਸ ਕੇ।
ਹੂੰ
ਉਹ ਦੂਜੀਆਂ ਵੀ ਐਂ ਕਹਿੰਦੀਆਂ ਵੀ ਅਸੀਂ ਐਂ ਕਰਨਾ, ਉਹ ਕਰਨਾ। ਫਿਰ ਇਹ ਚੀਜ਼ ਤੇ ਨਾ ਤੁਸੀਂ ਜਾਓ, ਆਪਦਾ ਘਰ ਨਾ ਖਰਾਬ।
ਕਹਿੰਦੇ ਹੁੰਦੇ ਜਿੰਨਾ ਟਾਈਮ ਜਵਾਨੀ ਰਹੂਗੀ ਫਿਰ ਉਨਾ ਟਾਈਮ ਹੀ ਉਹ ਤੁਰੂਗੀ ਅੱਗੇ।
ਹਾਂ, ਉਹ ਬਹੁਤ ਉਦੋਂ ਬਾਅਦ ਤਾਂ ਕੀ ਆ, ਬੱਦਲ ਕਹਿੰਦੇ ਹੁੰਦੇ ਆ।
ਚੱਲ ਬਈ ਯਾਰ ਅਸੀਂ ਜਾਣਾ, ਅਸੀਂ ਮਾੜਾ ਕੰਮ ਜਾਣਾ ਯਾਰ,
ਕੋਈ ਨਾ ਕੋਈ ਨਾ, ਹੁਣ ਤਾਂ ਇੰਟਰਵਿਊ ਦੇਈ ਜਾਂਦੇ, ਤੁਸੀਂ ਵੀ ਦਿਓਗੇ ਇੰਟਰਵਿਊ ਕੋਈ?
ਹਾਂ ਜਿਹੜਾ ਹਾਂ
ਦਵਾਂਗੇ ਕਦੋਂ ਬਈ, ਫੇਰ ਆ ਜੀ ਕਿਤੇ, ਫੇਰ ਦੇ ਦਾਂਗੇ, ਇੱਥੇ ਹੀ ਮਿਲਾਂਗੇ ਤੈਨੂੰ ਅਸੀਂ।
ਕੋਈ ਚੱਕਰ ਨਹੀਂ, ਆਪਾਂ ਕਿਹੜਾ ਕੋਈ ਉਹ ਤੋਂ ਉਹ ਕਰਦੇ ਆ।
ਆ ਸਾਡਾ ਪੁਰਾਣਾ ਅੱਡਾ ਹੀ ਆ, ਹੁਣ ਅਸੀਂ ਮਾੜਾ ਕੰਮ ਜਾ ਕੇ ਆਉਣਾ ਯਾਰ,
ਹੁਣ ਕਿੱਥੇ ਕਿੱਥੇ ਕੀ ਕਰਦੇ ਹੁਣ ਤੁਸੀਂ? ਜਾ
ਅਸੀਂ ਮਾੜਾ ਜਿਹਾ ਕਚਹਿਰੀਆਂ 'ਚ ਕਰ ਲਈਏ ਯਾਰ।
ਕਚਹਿਰੀਆਂ ਜਾ ਕੇ ਆਉਣਾ। ਹਾਂ ਆ ਜਾ ਭੋਲੇ।
ਕਰ ਲਓ ਕਰ।
ਠੀਕ ਹੈ।
ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜੇ ਅੱਜ ਮੁੰਡੇ ਮਿਲਾਏ ਆ, ਇਹਨਾਂ ਨੇ ਵਿਆਹ ਕਰਵਾਇਆ ਸੀਗਾ ਕੁੜੀ ਨਾਲ, ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਸੀਗੀ ਤੇ ਫੇਮਸ ਸੀ ਪੂਰੀ। ਮੁੰਡੇ ਵਿਆਹ ਕਰਵਾ ਲਿਆ, ਘਰ ਦੀ ਛੱਤ ਡਿੱਗ ਪਈ, ਪੈਸੇ ਬਹੁਤ ਖਾਦੇ, ਪਰ ਦੂ ਫਿਰ ਦੂਜੇ ਵਿਆਹ ਮੁੰਡੇ ਨੇ ਵਿਆਹ ਕਰਵਾ ਲਿਆ, ਉਹਨੇ ਭੱਜ ਕੇ ਵਿਆਹ ਕਰਵਾਇਆ, ਫੈਨ ਬਣਿਆ ਸੀ ਉਹਦਾ, ਫੈਨ ਬਣ ਕੇ ਉਹਦੇ ਘਰੇ ਆਉਂਦਾ ਸੀ, ਫੋਟੋ ਕਰਾਉਂਦਾ ਸੀ, ਪਰ ਅੱਜ ਇੱਕ ਦਿਨ ਉਹ ਕੁੜੀ ਨੂੰ ਹੀ ਕੱਢ ਕੇ ਲੈ ਗਿਆ। ਫਿਰ ਇੱਕ ਦਿਨ ਉਹਦੇ ਨਾਲ ਵੀ ਇਦਾਂ ਹੀ ਹੋਇਆ, ਉਹਦੀ ਟੱਟੀ ਡੇਗ ਕੇ ਜਾ ਵੜੀ, ਕਿਸੇ ਦੀ ਛੱਤ ਡੇਗ ਦਿੰਦੀ, ਕਿਸੇ ਦੀ ਟੱਟੀ ਡੇਗ ਦਿੰਦੀ ਆ। ਹੁਣ ਉਹ ਅੱਗੇ ਗਈ ਆ ਕਿਸੇ ਕੋਲ, ਹੁਣ ਅੱਗੇ ਜਿਹਦੇ ਕੋਲ ਗਈ ਆ ਉਹ ਕਿੰਨਾ ਕੁ ਟਾਈਮ ਰੀਲਾਂ ਉਹਦੇ ਨਾਲ ਬਣਾਊਗਾ, ਕਿੰਨਾ ਕੁ ਟਾਈਮ ਉਹਦੇ ਨਾਲ ਸੁੱਖ ਗੁਜ਼ਾਰੂਗਾ? ਉਸ ਤੋਂ ਬਾਅਦ ਉਹਦੇ ਨਾਲ ਕੀ ਹੋਊਗਾ? ਉਹਦੇ ਨਾਲ ਵੀ ਇਹੀ ਹਾਲ ਹੋਊਗਾ, ਜਾਂ ਤਾਂ ਉਹਦੀਆਂ ਕੰਧਾਂ ਡੇਗ ਕੇ ਜਾਊ ਜਾਂ ਉਹਦਾ ਸ਼ੀਸ਼ਾ ਸ਼ੂਸ਼ਾ ਭੰਨ ਕੇ ਜਾਊ ਕਿਸੇ ਚੀਜ਼ ਦਾ, ਉਹਦੇ ਨਾਲ ਜ਼ਿੰਦਗੀ ਉਹਦੀ ਬਰਬਾਦ ਹੋ ਗਈ। ਬਾਬਿਓ, ਮੈਂ ਕਹਿੰਦਾ ਇਹੋ ਜਿਹੀਆਂ ਕੁੜੀਆਂ ਤੋਂ ਬਚ ਕੇ ਰਹੋ। ਇੰਸਟਾਗ੍ਰਾਮ 'ਤੇ ਜਿਹੜੀਆਂ ਕੁੜੀਆਂ ਤੁਹਾਨੂੰ ਲੱਗਦੀਆਂ ਨੇ ਵੀ ਇਹ ਕਿਆ ਬਾਤ ਆ, ਸੋਹਣਾ ਲੱਕ ਲਾਉਂਦੀ ਆ, ਇਹਦੇ ਨਾਲ ਗੱਲਬਾਤ ਹੋ ਜੇ ਮੇਰੀ, ਮੈਨੂੰ ਉਹ ਸੋਹਣੀ ਲੱਗਦੀ ਹੈ, ਮੇਰੀ ਉਹਦੇ ਨਾਲ ਗੱਲਬਾਤ ਹੋ ਜੇ, ਇਹ ਸੋਹਣੀਆਂ ਹੀ ਆ। ਇਹਨਾਂ ਨੂੰ ਪਰਿਵਾਰ ਦਾ, ਇਹਨਾਂ ਨੂੰ ਆਪਦੇ ਮਾਂ ਪਿਓ ਦਾ, ਇਹਨਾਂ ਨੂੰ ਆਪਣੇ ਕਹਿ ਦਈਏ ਹੁੰਦੇ ਵੀ ਘਰ ਦੇ ਵਿੱਚ ਜਿਹੜੇ ਜੀਅ ਬਣ ਜਾਂਦੇ ਆ, ਵਿਆਹ ਕਰਵਾ ਲੈਂਦੇ ਆਪਾਂ, ਉੱਥੇ ਇੱਕ ਪਰਿਵਾਰਕ ਤੌਰ ਸਿਸਟਮ ਚੱਲ ਪੈਂਦਾ, ਉਹ ਚੀਜ਼ਾਂ ਨੂੰ ਪਿੰਡ ਵਾਲਿਆਂ ਦੇ ਜਿਹੜੇ ਸਿਸਟਮ ਬੋਲਚਾਲ ਹੁੰਦਾ ਉਹ ਸਾਰਾ ਕੁਝ ਭੁੱਲ ਜਾਂਦੀਆਂ ਇਹ। ਇਹਨਾਂ ਨੂੰ ਕਿਸੇ ਦਾ ਕੋਈ ਫਰਕ ਨਹੀਂ ਹੁੰਦਾ, ਦੋ ਨੰਬਰ ਦੀਆਂ ਕੁੜੀਆਂ ਹੁੰਦੀਆਂ, ਇਹਨਾਂ ਤੋਂ ਬਚ ਕੇ ਰਹੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਹੁੰਦੀ ਆ। ਸਾਡੀ ਵੀਡੀਓ ਦੇ ਵਿੱਚ ਜਿਹੜੀ ਵੀਡੀਓ ਵਿਖਾਈ ਗਈ ਆ ਸਿਰਫ ਇੱਕ ਮਨੋਰੰਜਨ ਲਈ ਵਿਖਾਈ ਗਈ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।